ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਹਮੇਸ਼ਾ ਹੀ ਸੱਚ ਦਾ ਉਪਦੇਸ਼ ਤੇ ਸੱਚ ਦੇ ਮਾਰਗ ਉੱਤੇ ਚੱਲਣ ਦਾ ਉਪਦੇਸ਼ ਦਿੱਤਾ ਹੈ। ਆਓ ਅਸੀਂ ਉਹਨਾਂ ਦੇ ਜੀਵਨ ਦੀਆਂ ਸਾਖੀਆਂ ਸੁਣ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਪ੍ਰਯਾਗ ਰਾਜ ਵਿੱਚ ਪਹੁੰਚੇ ਤਾਂ ਗੁਰੂ ਜੀ ਨਾਲ ਬਾਲਾ ਤੇ ਮਰਦਾਨਾ ਜੀ ਵੀ ਸਨ। ਵੱਡੇ ਵੱਡੇ ਪੰਡਿਤ ਚਰਚਾ ਕਰਨ ਵਾਸਤੇ ਇਕੱਠੇ ਹੋ ਗਏ ਤਾਂ ਸਤਿਗੁਰੂ ਜੀ ਪ੍ਰਮਾਤਮਾ ਅੱਗੇ ਅਰਦਾਸ ਕਰਨ ਲੱਗੇ, ਹੇ ਪ੍ਰਮਾਤਮਾ, ਕੋਈ ਸ਼ਾਸਤਰ ਪੜ੍ਹਦਾ ਹੈ, ਕੋਈ ਕੁਰਾਨ ਪੜ੍ਹਦਾ ਹੈ, ਕੋਈ ਗੁਰਮੁਖੀ ਮਾਲਾ ਨਾਲ ਨਾਮ ਜਪ ਕਰਦੇ ਹਨ, ਕੋਈ ਤ੍ਰਿਕੁਟੀ ਦਾ ਧਿਆਨ ਕਰਦੇ ਹਨ, ਪਰ ਮੈਂ ਤਾਂ ਤੇਰੇ ਨਾਮ ਤੋਂ ਬਿਨਾਂ ਕੁਛ ਨਹੀਂ ਜਾਣਦਾ। ਪਹਿਲੇ ਵੀ ਤੇਰਾ ਹੀ ਨਾਮ ਜਪਦਾ ਸੀ, ਹੁਣ ਵੀ ਤੇਰਾ ਹੀ ਨਾਮ ਜਪਦਾ ਹਾਂ। ਮੈਨੂੰ ਤਾਂ ਤੇਰਾ ਹੀ ਆਸਰਾ ਹੈ। ਮੈਂ ਨਹੀਂ ਜਾਣਦਾ ਕਿ ਮੇਰੀ ਮੁਕਤੀ ਹੋਏਗੀ ਜਾਂ ਨਹੀਂ। ਮੈਂ ਮੂਰਖ ਹਾਂ, ਅਗਿਆਨੀ ਹਾਂ, ਪਰ ਤੇਰੀ ਸ਼ਰਨ ਵਿੱਚ ਹਾਂ। ਤੇਰੀ ਕਿਰਪਾ ਨਾਲ ਮੇਰੀ ਲਾਜ ਪੱਤ ਰਹਿ ਜਾਵੇਗੀ। ਮੇਰਾ ਮਨ ਸੰਕਲਪਾਂ ਵਿਕਲਪਾਂ ਵਿੱਚ ਬੱਧਾ ਹੋਇਆ ਦੁੱਖ ਤੇ ਸੁੱਖ ਭੋਗ ਰਿਹਾ ਹੈ। ਜੀਵ ਜਿਸ ਦਿਨ ਮਾਤਾ ਦੇ ਗਰਭ ਵਿੱਚ ਆਇਆ, ਉਸੇ ਦਿਨ ਮੌਤ ਦਾ ਦਿਨ ਉਸ ਦੇ ਮੱਥੇ ਤੇ ਲਿਖਿਆ ਗਿਆ ਸੀ। ਜੀਵ ਆਪਣੀ ਉਮਰ ਬੀਤਦੀ ਦੇਖਦਾ ਹੈ, ਕਫਨਾਂ ਵਿੱਚ ਪਈਆਂ ਲਾਸ਼ਾਂ ਦੇਖਦਾ ਹੈ, ਚਿਖਾ ਜਲਦੀ ਦੇਖਦਾ ਹੈ, ਪਰ ਫਿਰ ਵੀ ਨਾਮ ਨਹੀਂ ਜਪਦਾ। ਆਪਣੇ ਆਲੇ ਦੁਆਲੇ ਰਿਸ਼ਤੇਦਾਰਾਂ ਨੂੰ ਦੇਖਦਾ ਹੈ ਕਿ ਔਖੇ ਵੇਲੇ ਇਹ ਮੇਰੀ ਸਹਾਇਤਾ ਕਰਨਗੇ, ਪਰ ਇਹ ਸਭ ਝੂਠ ਹੈ। ਜਿਨ੍ਹਾਂ ਉੱਤੇ ਕਰਤਾਰ ਦੀ ਕਿਰਪਾ ਹੁੰਦੀ ਹੈ, ਜਿਨ੍ਹਾਂ ਨੂੰ ਸਤਿਗੁਰ ਕੋਲੋਂ ਨਾਮ ਮਿਲਦਾ ਹੈ, ਉਹ ਪ੍ਰਭੂ ਪਿਆਰ ਵਿੱਚ ਭਿੱਜ ਕੇ ਨਾਮ ਜਪਦੇ ਹਨ। ਇਸ ਲਈ ਉਹਨਾਂ ਦੇ ਸਾਰੇ ਕਾਰਜ ਸੁੱਤੇ ਸਿੱਧ ਪੂਰੇ ਹੋ ਜਾਂਦੇ ਹਨ। ਸਤਿਗੁਰੂ ਜੀ ਦਾ ਇਹ ਗਿਆਨ ਸੁਣ ਕੇ ਸਿੱਧ ਸਾਧ, ਪੰਡਿਤ ਤੇ ਹੋਰ ਲੋਕ ਵੀ ਚਰਨੀ ਆ ਪਏ। ਬੇਨਤੀ ਕੀਤੀ, ਗੁਰੂ ਜੀ ਸਾਡਾ ਕਲਿਆਣ ਕਰੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਇੱਕ ਮਨ ਹੋ ਕੇ ਪਰਮੇਸ਼ਵਰ ਜੀ ਦਾ ਸਿਮਰਨ ਕਰੋ, ਨਾਮ ਜਪੋ, ਨਿਰਅਭਿਮਾਨ ਹੋ ਕੇ, ਹੰਕਾਰ ਛੱਡ ਕੇ, ਮੈਂ ਨੂੰ ਛੱਡ ਕੇ ਆਏ ਸੰਤਾਂ ਦੀ ਸੇਵਾ ਕਰੋ।
ਰੱਬ ਭਲਾ ਕਰੇਗਾ। ਸੋ ਸਾਧ ਸੰਗਤ ਜੀ, ਇਹ ਸਾਖੀ ਦਾ ਭਾਵ ਹੈ ਕਿ ਨਿਸ਼ਕਰਮ, ਨਿਸ਼ਪਾਪ, ਨਿਰਹੰਕਾਰ, ਲੋਭ ਰਹਿਤ ਹੋ ਕੇ ਨਾਮ ਜਪੋ। ਸੰਕਲਪ ਵਿਕਲਪ ਤੋਂ ਰਹਿਤ ਹੋ ਕੇ ਉਸ ਪਰਮਾਤਮਾ ਦੇ ਰਹਿਮੋ ਕਰਮ ਤੇ ਆਪਣੇ ਆਪ ਨੂੰ ਛੱਡ ਦਿਓ। ਸਿਰਫ ਨਾਮ ਜਪੋ, ਮੰਗ ਰਹਿਤ। ਪਰਮਾਤਮਾ ਤੁਠੇਗਾ ਤਾਂ ਉਹ ਬਹੁਤ ਕੁਝ ਦੇ ਦੇਵੇਗਾ ਜੋ ਸਾਡੇ ਧਿਆਨ ਵਿੱਚ ਵੀ ਨਾ ਹੋਵੇਗਾ। ਉਹ ਆਪ ਵੀ ਵੱਡਾ ਹੈ ਤੇ ਉਹ ਬਖਸ਼ਿਸ਼ ਕਰੇਗਾ ਤਾਂ ਵੀ ਵੱਡੀ ਹੀ ਬਖਸ਼ਿਸ਼ ਕਰੇਗਾ, ਸਾਡੀਆਂ ਮੰਗਾਂ ਤੋਂ ਬਹੁਤ ਉੱਪਰ ਜ਼ਿਆਦਾ। ਸੋ ਸਾਨੂੰ ਵੀ ਪਰਮਾਤਮਾ ਦਾ ਨਾਮ ਇੱਕ ਚਿੱਤ ਇੱਕ ਮਨ ਹੋ ਕੇ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ। ਪਾਪ ਪੁੰਨ ਦੋਏ ਬੀਜ ਹੈ, ਦੁੱਖ ਸੁੱਖ ਉਪਜੇ ਨਿਤ। ਗੁਰੂ ਨਾਨਕ ਦੇਵ ਜੀ ਗੰਗਾ ਕਿਨਾਰੇ ਬੈਠੇ। ਕੁਝ ਪੰਡਤ ਗੰਗਾ ਇਸ਼ਨਾਨ ਕਰਕੇ ਬਾਹਰ ਨਿਕਲੇ ਤੇ ਬੈਠ ਕੇ ਗਾਇਤਰੀ ਮੰਤਰ ਪੜ੍ਹਨ ਲੱਗੇ। ਗੁਰੂ ਜੀ ਬੋਲੇ, ਤੁਸੀਂ ਸਭ ਪੰਡਿਤ ਨਰਕ ਨੂੰ ਜਾਓਗੇ। ਪੰਡਤਾਂ ਨੇ ਕਿਹਾ, ਅਸੀਂ ਤਾਂ ਰੱਬ ਦਾ ਨਾਂ ਲੈ ਰਹੇ ਹਾਂ, ਨਰਕਾਂ ਨੂੰ ਕਿਉਂ ਜਾਵਾਂਗੇ? ਤਾਂ ਗੁਰੂ ਜੀ ਨੇ ਇੱਕ ਪੰਡਤ ਨੂੰ ਕਿਹਾ, ਹੇ ਪੰਡਤ, ਤੂੰ ਗਾਇਤਰੀ ਮੰਤਰ ਪੜ੍ਹ ਰਿਹਾ ਸੀ ਕਿ ਘਰ ਵਾਲੀ ਨਾਲ ਗੱਲਾਂ ਕਰ ਰਿਹਾ ਸੀ? ਦੂਸਰੇ ਪੰਡਤ ਨੂੰ ਆਖਿਆ, ਤੂੰ ਤਾਂ ਬਾਜ਼ਾਰ ਵਿੱਚੋਂ ਸੌਦਾ ਖਰੀਦ ਰਿਹਾ ਸੀ। ਗੁਰੂ ਜੀ ਨੇ ਸਾਰਿਆਂ ਦੇ ਦਿਲਾਂ ਦਾ ਹਾਲ ਦੱਸ ਦਿੱਤਾ। ਕੋਈ ਵੀ ਮਨ ਕਰਕੇ ਮੰਤਰ ਨਹੀਂ ਸੀ ਪੜ੍ਹ ਰਿਹਾ। ਸਾਰੇ ਸ਼ਰਮਿੰਦਾ ਹੋਏ ਤੇ ਮਾਫੀਆਂ ਮੰਗਦੇ ਹੋਏ ਗੁਰੂ ਦੇ ਚਰਨਾਂ ਵਿੱਚ ਢਹਿ ਪਏ। ਇੰਨੇ ਸਮੇਂ ਵਿੱਚ ਲੰਗਰ ਤਿਆਰ ਹੋ ਗਿਆ। ਪੰਡਤਾਂ ਨੇ ਬੇਨਤੀ ਕੀਤੀ ਕਿ ਚੱਲ ਕੇ ਲੰਗਰ ਛਕੋ। ਗੁਰੂ ਜੀ ਨੇ ਜਾਣ ਤੋਂ ਮਨਾ ਕਰ ਦਿੱਤਾ। ਫਿਰ ਪੰਡਤਾਂ ਨੇ ਪਰਮੇਸ਼ਵਰ ਦਾ ਵਾਸਤਾ ਪਾ ਕੇ ਬੇਨਤੀ ਕੀਤੀ ਤਾਂ ਗੁਰੂ ਜੀ ਤੁਰ ਪਏ। ਪੰਡਤਾਂ ਨੇ ਚੌਂਕੇ ਦੀ ਕਾਰ ਕੱਢੀ ਤਾਂ ਗੁਰੂ ਜੀ ਨੇ ਪੁੱਛਿਆ, ਇਹ ਕਾਰ ਕਿਉਂ ਕੱਢੀ ਹੈ? ਤਾਂ ਪੰਡਤ ਨੇ ਦੱਸਿਆ ਕਿ ਚੌਂਕਾ ਕੀਤਾ ਸੀ ਸਾਰੀ ਜਗ੍ਹਾ ਨੂੰ ਪਵਿੱਤਰ ਕਰਕੇ, ਹੁਣ ਕਾਰ ਇਸ ਲਈ ਕੱਢੀ ਹੈ ਕਿ ਮਤ ਕੋਈ ਚੌਂਕੇ ਅੰਦਰ ਆਵੇ ਤਾਂ ਚੌਂਕਾ ਪਿੱਟਿਆ ਜਾਵੇ। ਗੁਰੂ ਜੀ ਨੇ ਆਖਿਆ, ਜਦੋਂ ਤੱਕ ਤੁਸੀਂ ਨਹੀਂ ਸੀ ਆਏ ਚੌਂਕਾ ਸੁੱਚਾ ਸੀ, ਤੁਹਾਡੇ ਚੌਂਕੇ ਵਿੱਚ ਜਾਣ ਨਾਲ ਚੌਂਕਾ ਪਿੱਟਿਆ ਗਿਆ ਹੈ।
ਪੰਡਤ ਜੀ ਨੇ ਪੁੱਛਿਆ, ਇਹ ਕਿਵੇਂ ਹੋਇਆ? ਤਾਂ ਗੁਰੂ ਜੀ ਨੇ ਸਮਝਾਇਆ, ਤੁਹਾਡੇ ਨਾਲ ਨਾਲ ਤੁਹਾਡੇ ਅੰਦਰ ਦੀਆਂ ਮਾੜੀਆਂ ਕਿਰਤੀਆਂ ਵੀ ਤਾਂ ਚੌਂਕੇ ਅੰਦਰ ਆ ਗਈਆਂ ਹਨ। ਭੈੜੀ ਮੱਤ ਜੋ ਪਰਮਾਤਮਾ ਦੇ ਜੀਵਾਂ ਅੰਦਰ ਊਚ ਨੀਚ ਦਾ ਮਤਭੇਦ, ਦੂਸਰਿਆਂ ਦੀ ਨਿੰਦਾ ਕਰਨੀ, ਜੋ ਜਰਾ ਜਰਾ ਜਿੰਨੀ ਗੱਲ ਤੇ ਕਮਜ਼ੋਰ ਉੱਤੇ ਕ੍ਰੋਧ ਆ ਜਾਂਦਾ ਹੈ, ਇਹ ਤੇ ਹੋਰ ਬੁਰਾਈਆਂ ਵੀ ਤਾਂ ਨਾਲ ਹੀ ਹਨ। ਇੰਨੀਆਂ ਬੁਰਾਈਆਂ ਦੇ ਹੁੰਦਿਆਂ ਚੌਂਕਾ ਕਿਵੇਂ ਸੁੱਚਾ ਰਹਿ ਸਕਦਾ ਹੈ? ਸਾਧ ਸੰਗਤ ਜੀ, ਅਸੀਂ ਹਰ ਸਾਖੀ ਵਿੱਚੋਂ ਉੱਤਮ ਵਿਚਾਰ ਹੀ ਲੈਣੇ ਹਨ। ਬਾਹਰੋਂ ਸਾਫ਼ ਹੋਣਾ ਦੁਨੀਆ ਲਈ ਹੀ ਅੱਛਾ ਹੈ। ਪਰਮਾਤਮਾ ਤਾਂ ਸਾਡੇ ਗੁਣਾਂ ਔਗੁਣਾਂ ਦਾ ਹਿਸਾਬ ਰੱਖਦਾ ਹੈ। ਸਾਡੇ ਗੁਣਾਂ ਕਰਕੇ ਸਾਨੂੰ ਸੁੱਖ ਦਿੰਦਾ ਤੇ ਔਗੁਣਾਂ ਕਰਕੇ ਦੁੱਖ। ਗੁਣਾਂ ਕਰਕੇ ਅਸੀਸਾਂ ਪ੍ਰਾਪਤ ਹੁੰਦੀਆਂ ਹਨ ਤੇ ਔਗੁਣਾਂ ਕਰਕੇ ਬਦਅਸੀਸਾਂ। ਅਸੀਸ ਉੱਪਰੋਂ ਉੱਪਰੋਂ ਵੀ ਦਿੱਤੀ ਜਾਂਦੀ ਹੈ ਤੇ ਦਿਲੋਂ ਵੀ ਦਿੱਤੀ ਜਾਂਦੀ ਹੈ, ਪਰ ਬਦ ਅਸੀਸ ਹਮੇਸ਼ਾ ਦਿਲ ਦੀ ਗਹਿਰਾਈ ਵਿੱਚੋਂ ਨਿਕਲਦੀ ਹੈ। ਅਸੀਸ ਲੱਗੇ ਜਾਂ ਨਾ ਲੱਗੇ, ਪਰ ਬਦ ਅਸੀਸ ਹਰ ਹਾਲਤ ਵਿੱਚ ਲੱਗਦੀ ਹੈ ਤੇ ਜੀਵਨ ਵਿੱਚ ਦੁੱਖਾਂ ਨੂੰ ਭਰਦੀ ਹੈ। ਮਾੜਾ ਕਰਾਂਗੇ, ਮਾੜਾ ਬੋਲਾਂਗੇ ਤਾਂ ਬਦ ਅਸੀਸਾਂ ਜ਼ਰੂਰ ਮਿਲਣਗੀਆਂ। ਇਹ ਵਿਸ਼ਾ ਹਰ ਜੀਵ ਦੇ ਵਿਚਾਰ ਕਰਨ ਯੋਗ ਹੈ। ਸੁੱਖ ਬੀਜਣਾ ਹੈ ਕਿ ਦੁੱਖ, ਇਹ ਹੁਣ ਅਸੀਂ ਆਪ ਦੇਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।